اوھ سنڌي تري ٽڪرو ٽوڙي گڏا اوھ سورت تي هاجي پڙو ننا نانا کا کيرو ٻي شيڙا آيا بابا نال ٽس گلاپي پڙهاي جو ਹਰ ਮਹਿਲਾ ਦਰਦੂਰਾ ਸ਼ੰਕਰ ਕਾਹਦੇ ਮੁਛੇ ਦਾ ਪ੍ਰਵੇਸ਼ ਕਰਪਾ ਸੇਫਲੀ ਨੰਬਰ 8 ਮੇਰੀ ਪਰਦੇ ਦੇ ਬੋਲੇ ਸਤਿ ਸ੍ਰੀ ਅਕਾਲ ਜੋਦੀ ਜੀ ਦਾ ਸਤਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਤਰਾ ਦੀ ਜੀ ਦਾ ਕੁਸ਼ਕਿਆ ਪਹੁੰਚ ਕਰ ਰਿਹਾ ਹੈ ਉਪਰਲੀ ਬਸ ਤੇ ਜਾਏਗਾ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਸ਼ਰੈਫਤ ਕਿਰਪਾ ਸਤਕਾ ਜਗਤ ਗੁਰੂ ਧੰਤ ਸਤ ਗੁਰੂ ਸਤਪੁਰਾਂਜੀ ਦੇ ਪ੍ਰਕਾਸ਼ਪੁਰ ਪੁਰਬ ਤੇ ਆਰ ਸਮੁਤੀਆਂ ਸੰਗਤਾਂ ਗਰੇ ਪ੍ਰੇਮ ਸਤਕਾਰ ਦੇ ਨਾਲ ਹਾਜ਼ਰੀਆਂ ਭਰੋ ਉਥੇ ਸਮੁੱਚਾ ਗੁਰੂ ਦਾ ਖਾਲਸਾ ਪੰਥ ਹਰ ਰੋੜਾ ਵਾਪਸ ਜੁਗਾਂ ਲਈ ਹਰ ਜੀ ਲੈ ਗਏ ਨਾ ਬੜੇ ਪ੍ਰੇਮ ਸਤਕਾਰ ਨਾਲ ਆਏ ਹਾਂ ਸਤਿ ਆਵਾਦ ਅਕਾਲ ਪੁਰਖ ਦੀਆਂ ਇਸ ਸਨਸਕਾਰ ਦੇ ਲਾਡ ਮਿਸਟਰ ਸੀਰਪਰਨਾ ਦਲ ਸੰਤ ਬਾਵਾ ਬਖਾਰਾ ਸਰਪੀ ਦੇ ਦਲਪਤ ਸਰਸਾਰ ਆਪ ਸਾਰੀ ਨੂੰ ਸਤਿ ਆਬਾਦ ਅਰਧ ਨਾਲ ਦਰਸ਼ਕਾਰੇ ਕਰ ਰਹੇ ਹੋ ਹੋਰਿਆਂ ਦੀ ਕਰਾਉਣੇ ਮੁਲਕ ਹਾਕਮ ਤੇ ਕੀ ਕੋ ਸਲੋਰ ਅਰ ਆਜ ਮੈਦਾਨ ਦਾ ਬਾਦੂਪ ਤੇ ਖਾਸ ਕਰਕੇ ਦਰਸ਼ਕਾਰੇ ਹੋ ਰਹੇ ਨੇ ਗੁਰੂ ਘਰ ਦਾ ਹਸਬਾ ਬੜੇ ਪ੍ਰਬੰਧਕ ਸਾਹਿਬ ਦੇ ਨਾਲ ਸਾਥ ਸਿੱਖਾਂ ਨੂੰ ਸਰਵਸਾਰੇ ਦੇ ਮਹੱਤਿਆਂ ਦੇ ਵਿੱਚ ਬੜੇ ਪ੍ਰਬੰਧਕ ਸਾਹਿਬ ਦੇ ਨਾਲ ਸਾਰੀ ਕਸਮਟਾ ਰਹੀਆਂ ਪਰ ਸੰਪਰਦਾਇ ਸਰਗਿੰਦਰ ਪਾਤਸ਼ਾਹ ਮਹਾਰਾਜ ਸਤਰਾ ਜੀ ਦਾ ਬਾਬਾ ਤਾਜ ਸਿੰਘ ਜੀ ਦੇ ਮੱਥਾ ਪੁੱਛੀ ਸਾਰ ਸਭ ਕੀ ਹੋ ਜਾਣਾ ਸਤਰਾ ਬਾਬਾ ਸੰਤ ਸਿੰਘ ਜੀ ਬਾਬਾ ਬਲਦੇਵ ਸਿੰਘ ਦੀ ਸ਼ਹੀਦੀ ਦਾ ਗਵਾਹ ਰਹੇ ਸੰਤਾ ਦੇ ਬਾਬਾ ਸਾਦਾ ਜੀ ਜੀਵਨ ਬਾਰੇ ਬਾਬਾ ਤਾਜ ਸਿੰਘ ਜੀ ਇਰਖਾ ਵਾਲਾ ਬਾਬਾ ਬਲਬੀਰ ਸਿੰਘ ਜੀ ਚਿੱਤੇ ਵਾਲਾ ਬਾਬਾ ਜਗਜੀਤ ਸਿੰਘ ਜੀ ਵਰਤੋਂ ਬੜੀ ਅੰਦਾਜ਼ ਬਾਬਾ ਧਾਰ ਸਾਹਿਬ ਵਾਲੇ ਮਹਾਨ ਗੁਰੂ ਸਾਹਿਬ ਜੀ ਸਿੱਖੀ ਨੂੰ ਸਿਖਾਉਣ ਵਾਲੇ ਮਹਾਨ ਸੰਤ ਸਾਧੀਆਂ ਪਰਦੇ ਪਰਦੇ ਦੇ ਸੌਰ ਬੜਾ ਦਰਬ ਸੰਸਕਾਰ ਦੇ ਅਨੁਸਾਰ ਆਪ ਜੀ ਆਪਣੇ ਨਾਮਕ ਦੇ ਸਾਹਿਬ ਜੀ ਮਹਾਰਾਜ ਸ਼ੁਰੂ ਕੀ ਕੋਰਸਵਾ ਸਰਬੰਦੋਵ ਜੀ ਦੇ ਦਰਵਾਜ਼ੇ ਨੇ ਇੱਕ ਗੁਰੂ ਦਾ ਸਾਜ ਦਾ ਇਸ ਹਾਲ ਤੋਂ ਤੰਦਰ ਤੋਂ ਤੰਦਰ ਪਾਤਸ਼ਾਹ ਮਹਾਰਾਜ ਸਤਪੁਰਾਂ ਜੀ ਦੀਆਂ ਬੇਅੰਤ ਬਖਸ਼ਾ ਰਹਿਤਾਂ ਧਾਰ ਸਾਹਿਬ ਦੇ ਰਹਿਣ ਸਾਹ ਸਾਹਮਣੇ ਬਹੁਤ ਪਰਸਾਲ ਜੱਗਾਂ ਦੀ ਬਲਗੀ ਪਰਸਾਲ ਦਾ ਮਾਰੂ ਸਖਰਾ ਦੀ ਦੇਣ ਤੇ ਪਰਜਕਰ ਸਦੀ ਕਿਰਪਾ ਸੰਕਾ ਸੋਹਣ ਸਰੀ ਜੀ ਕੀ ਭਾਵਨਾ ਔਰ ਕੀ ਸਹਿ ਸੁਹਾਗ ਜੀ ਕੋ ਦਾਨ ਨੇ ਇਸੀ ਕੀ ਕੋ ਭਲੇ ਔਰ ਆਤਮ ਦਾ ਦਾਨ ਤੋਂ ਲਾਭ ਸੀ ਕੇ ਅਨ ਪੀਰ ਸੰਗਤ ਦੇ ਪਿੱਛੇ ਪਿੱਛੇ ਹੋ ਕੇ ਸੋਡਿਆ ਦੀ ਦੌੜਾਂ ਦੇ ਦੋ ਤੋਂ ਕੋੜਿਆਂ ਦੇ ਉਪਰ ਨੂਕੇ ਲਾਲ ਅਮ ਸਾਰੀਆਂ ਸੰਗਤਾਂ ਦੇ ਦਰਸ਼ਕ ਦਾਰੇ ਕਰ ਰਹੇ ਹਨ ਨੂਕੇ ਲਾਲ ਧਰੂਪੀਆਂ ਲਾਲੀਆਂ ਅੰਮ੍ਰਿਤ ਸਿੰਘ ਫੁਲਕਾ ਆਹ ਸਾਰੀਆਂ ਸੰਗਤਾਂ ਨੂੰ ਜਨ ਦਰਸ਼ਕ ਦਾਰੇ ਸਤਿ ਸ੍ਰੀ ਅਕਾਲ ਸੋਹਾਰ ਮਹਾਰਾਜ ਸਤਿ ਸਭ ਸਾਈ ਨਗਰੀ ਸ੍ਰੀ ਸੰਤਾਨ ਗੁਰ ਸਾਹਿਬ ਜੀ ਦੀ ਪਾਵਨ ਕਿਰਤਰ ਧਰਮ ਸੰਗਤਾਂ ਦਾ ਖਾਲਸਾ ਪੰਥ ਮਹੱਲੇ ਖੇਡਦੇ ਆ ਬਰੇ ਪ੍ਰਿੰਸਪਾਲ ਦੇ ਨਾਲ ਸਾਰੀਆਂ ਸੰਤਾਨ ਦਰਸ਼ਕ ਦਾਰੇ ਕਰ ਰਹੇ ਸਤਿ ਸ੍ਰੀ ਅਕਾਲ ਸਤਿਗੁਰੂ ਮਹਾਰਜ ਸਤਿਗੁਰੂ ਜੀ ਨੇ ਬਹੁਤ ਬਖਸ਼ਣ ਕੀਤੀ ਆ ਖਾਸੇ ਬੰਦਾ ਦੇਸ਼ਕਦਾਰੇ ਆਪ ਸਾਰੀਆਂ ਸੰਤਾਂ ਨੂੰ ਇਹ ਸਤਿ ਖਾਲਸਾ ਖਾਲਸਾ ਜੀ ਨੂੰ ਬਹੁਤ ਖਾਸ ਖਾਸ ਮਹੂਰਤ ਨਵਾਸ ਖਾਸੇ ਦੇ ਸਤਗੁਰ ਮਹਾਰਜ ਜੀ ਨੇ ਕਿਹਾ ਸਾਡੀਆਂ ਸਾਰੀਆਂ ਬਖਸ਼ਣਾਂ ਬਾਰੇ ਆਪਣੇ ਖਾਸੇ ਜੋ ਪਰਵਤਾਈਆਂ ਖਾਸੇ ਬੰਦਾ ਦੇਸ਼ਕਦਾਰੇ ਆਪ ਸਾਰੀਆਂ ਬੜੇ ਸਰਤਾਰ ਤੋਂ ਨਾਲ ਸਾਡੀਆਂ ਸੰਤਾਂ ਹਾਜ਼ਰੀਆਂ ਪਰ ਤਾਂ ਉਹਨਾਂ ਤਲਗੀ ਸਰਪਾਤਿਆ ਮਹਾਰਾਜ ਆਪਰਾਵਤ ਕਰੀਏ ਜੀ ਦੇ ਬਸਰ ਖੰਡਨਦਾਰ ਹੋਏ ਜਨਮ ਸਹੀਦਾ ਵਾਹੇ ਨਾਹੋ ਮਹਾਰਾਜ ਸਿੰਘ ਆਪਣੇ ਦਸਤੂਲਾ ਜਰੂਰ ਚੱਲੇ ਦੀ ਬਖਸ਼ਿਸ਼ ਤਾਂ ਸਰਪਾਤਿਆ ਮਹਾਰਾਜ ਸਤਪੁਰਾ ਦੀ ਨੇ ਬਖਸ਼ਿਸ਼ ਕੀਤੀ ਹੈ ਰੇਂਦਾ ਪਿੱਛੇ ਹੈ ਨਾ ਉਸੇ ਰਾਗੇ ਆਪਣੇ ਬਟਨਾ ਦੇ ਨਾਹੋ ਜੀ ਫੁੱਲਬਾਤੀ ਕਾਮਣ ਕਹਿਣ ਸੁਣਿਆ ਸ਼ੁਰੂਆਲ ਦੇ ਪੰਤਰੀ ਕੋ ਨਾਨਕ ਦੇ ਸਤਿਸ਼ਕ ਪਾਤਸ਼ਾਹ ਮਹਾਰਾਜ ਜਿਨ੍ਹਾਂ ਸਤਿਗੁਰਾਂ ਦੀ ਮਿਹਰ ਪਰਖਿਆ ਨੂੰ ਸੱਚੇ ਰਸਤੇ ਤੇ ਪਾਇਆ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਸਤਿਸ਼ਕ ਮਹਾਰਾਜ ਅੰਮ੍ਰਿਤਧਰ ਗਰੀਬੀਆਂ ਦੇ ਮਾਲਕ ਸਿਮਰਨ ਸਿੰਘ ਸਤਿਸ਼ਕ ਮਹਾਰਾਜ ਬਾਰੂ ਦੇ ਬਾਦ ਸਤਿ ਦੇ ਹਿਰਦੇ ਨੂੰ ਉਠਾਰਨ ਦੇ ਵਾਸਤੇ ਅਸਾਂ ਬਾਣੀ ਧਰਤੀ ਬਾਣੀ ਆਈ ਜੀ ਸਗਲੀ ਦੁੱਖ ਮਟਾਈ ਸਤਗੁਰ ਮਹਾਰਾਜ ਦੀ ਬਾਣੀ ਮਾਰਨੀ ਗੁਜਾਰੀ ਐਸੇ ਸਤਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਾਰੇ ਪਾਤਸ਼ਾਹ ਮਹਾਰਾਜ ਸਾਧਰਾ ਜੀ ਦੇ ਪ੍ਰਕਾਸ਼ ਪ੍ਰਕਾਸ਼ ਆਪ ਅੱਜ 29 ਸਤੰਬਰ ਦੇ ਪ੍ਰਿੰਸ ਸਰ ਦੇ ਨਾਮ ਹਾਜ਼ਰੀ ਤੁਹਾਨੂੰ ਖੁਸ਼ੀ ਨਾਲ ਹੋਣ ਲਈ ਧੰਨ ਨਾਲ ਬੜੇ ਪਿਆਰ ਨਾਲ ਸਾਧ ਸੰਤਾ ਬਹਾਂ ਸੰਤਾ ਬਹਾਂ ਸੰਤਾ ਨੂੰ ਬੇਨਤੀ ਹੈ ਸੰਗਤ ਜੀ ਬੜੇ ਧਿਆਨ ਨਾਲ ਪੁੱਛਿਓ ਕਰਕੇ ਤੁਹਾਡੇ ਅੱਗੇ ਦਾ ਦੌਰਾਂ ਦੇ ਦਰਸ਼ਕਦਾਰੇ ਕਰਿਓ ਮਨ ਦਾ ਖਾਲਸੇ ਪਰਦੇ ਅਵਸਾਰਿਕ ਸਿੱਖਾਂ ਨੂੰ ਅਰਸ਼ ਬਤਾਰੀ ਰਵੰਧ ਇਹ ਆਡੀਸ਼ਨ ਬੜੇ ਪ੍ਰਮਸਿਨ ਅਰਧਨਨ ਸਾਹਿਬ ਦੇ ਨਾਮ ਕਰਾਏ ਸਭ ਸਿੱਖਣ ਤੋਂ ਸਤਿ ਗਏ ਜੜਪ ਤੈ ਸਜਾਏ ਤਾਂ ਸ੍ਰੀ ਪ੍ਰਕਾਸ਼ ਸਿੰਘ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਨੇ ਬਹੁਤ ਰਸੂਤ ਫਾਇਆ ਦੀਨ ਪਿਆਰ ਸਤਗੁਰੂ ਤਾਰਨਾਰ ਸਿੰਘ ਗੁਨਾਰਕ ਦੇ ਸਾਹਿਬ ਜੀ ਮਹਾਰਾਜ ਸਤਿਗੁਰਾਂ ਜੀ ਮਹਾਂਦੇਵ ਦੇ ਘਰ ਪਰਦੇ ਦਾ ਭਾਈ ਚਾਰ ਆ ਗਏ ਇਕੱਠੇ ਭਾਈ ਚਾਰ ਆਉਂਦੇ ਇਕੱਠੇ ਆ ਦੇ ਇਸ ਉਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਉੱਥੇ ਹੀ ਸੰਤ ਬਾਬਾ ਬਲਬੀਰ ਸਿੰਘ ਜੀ ਮਹਾਪੁਰਖ ਜਿਹੜੇ ਨੇ ਪਾਰਲੀਮੈਂਟ ਮੈਂਬਰ ਜਿਹੜੇ ਨੇ ਤੇ ਉੱਥੇ ਹੀ ਸਾਰੇ ਸਾਡੇ ਨਿਸ਼ਾਨ ਚੀਤ ਸਿੰਘ ਨਗਾਰ ਚੀਤ ਸਿੰਘ ਘੋੜਸਵਾਰ ਫੌਜਾਂ ਸਾਰੇ ਤਰਨੇ ਦਲਾਂ ਦੇ ਮੁਖੀ ਸਾਰਿਆਂ ਨੂੰ ਗੱਜ ਕੇ ਫਤਿਹ ਚਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਹੀ ਗੁਰੂਧੀਆਂ ਲੜ ਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਸਾਰੇ ਦਲਾਂ ਪੰਥਾਂ ਦੇ ਮੁਖੀਆਂ ਵੱਲੋਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਸਾਇਬ ਸ੍ਰੀ ਗੁਰੂ ਤਨਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ 556ਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਜਿੱਥੇ ਅੱਜ ਆਪਾਂ ਸੁਲਤਾਨਪੁਰ ਲੋਧੀ ਵਿਖੇ ਗੁਰੂ ਦੀਆਂ ਲਾਡਲੀਆਂ ਫੌਜਾਂ ਜਿੱਥੇ ਕੱਲ ਜਿਹੜੇ ਐ ਪਰਸੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਵਿਸ਼ਾਲ ਨਗਰ ਕੀਰਤਨ ਸਜਾਏ ਕੱਲ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਮਹਾਂਪੁਰਖਾਂ ਨੇ ਜਿਹੜੇ ਨਗਰ ਕੀਰਤਨ ਸਜਾਏ ਅੱਜ ਮਹੱਲਾ ਜਿਹੜਾ ਇਹ ਸ਼ੁਰੂਆਤ ਨੇ ਹੰਗਸ ਸਿੰਘ ਫੌਜਾਂ ਕਰਦੀਆਂ ਨੇ ਤੇ ਸਮਾਪਤੀ ਦੇ ਵੀ ਪ੍ਰੋਗਰਾਮ ਜਿਹੜੇ ਨਿਹੰਗ ਸਿੰਘ ਫੌਜਾ ਵੱਲੋਂ ਕੀਤੇ ਜਾਂਦੇ ਨੇ ਅੱਜ ਜਿਹੜਾ ਵਿਸ਼ਾਲ ਮਹੱਲਾ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬਾ ਨੂੰ ਸਮਰਪਿਤ ਇਹ ਵਿਸ਼ਾਲ ਮਹੱਲਾ ਜਿਹੜਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹਦੇ ਵਿੱਚ ਦਲਪੰਥ ਬਾਬਾ ਵਿਧੀ ਚੰਦ ਜੀ ਬਾਬਾ ਅਵਤਾਰ ਸਿੰਘ ਜੀ ਬਾਬਾ ਸੰਤ ਬਾਬਾ ਜੋਗਾ ਸਿੰਘ ਜਥੇਦਾਰ ਤਰਨਤਾਲ ਬਾਬਾ ਬਕਾਲਾ ਸਾਹਿਬ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ ਉੱਤੇ ਹੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾਦਾਲ ਬਾਬਾ ਬਲਦੇਵ ਸਿੰਘ ਵੱਲਾ ਜੀ ਬਾਬਾ ਆਪਣੇ ਮਹਿਤਾ ਚੌਂਕ ਵਾਲੇ ਬਾਬਾ ਬਲਵਿੰਦਰ ਸਿੰਘ ਜੀ ਬਾਬਾ ਰਗਵੀਰ ਸਿੰਘ ਜੀ ਖਿਆਲੇ ਵਾਲੇ ਮੜੀਆਂ ਵਾਲੇ ਮਹਾਪੁਰਖ ਸਾਰੇ ਹੀ ਮਹਾਪੁਰਖ ਬਾਬਾ ਮਨਮੋਨ ਸਿੰਘ ਜੀ ਬਾਰਨ ਵਾਲੇ ਸਾਰੇ ਜਿੱਥੇ ਬਾਬਾ ਰਾਜਾ ਰਾਜ ਸਿੰਘ ਜੀ ਬਾਬਾ ਰਾਜਾ ਰਾਜ ਸਿੰਘ ਜੀ ਤੇ ਜਲੰਧਰ ਵਾਲੇ ਬਾਬਾ ਜੀ ਨਰਿੰਦਰ ਸਿੰਘ ਜੀ ਬਾਬਾ ਨਰਿੰਦਰ ਸਿੰਘ ਜੀ ਦਵਿੰਦਰ ਸਿੰਘ ਜੀ ਬਾਬਾ ਕੁਲਵਿੰਦਰ ਸਿੰਘ ਜੀ ਬਾਬਾ ਇੰਦਰ ਸਿੰਘ ਜੀ ਬਾਬਾ ਪ੍ਰਗਟ ਸਿੰਘ ਜੀ ਬਾਬਾ ਚੜਸ ਸਿੰਘ ਜੀ ਸਾਰੇ ਹੀ ਮਹਾਪੁਰਖ ਜਿਹੜੇ ਇੱਥੇ ਹਾਜ਼ਰੀਆਂ ਲਵਾ ਰਹੇ ਨੇ ਸਾਰੀਆਂ ਹੀ ਗੁਰਸੇਖ ਸੰਗਤਾਂ ਨੂੰ ਮਹੱਲੇ ਦੀਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜਿੱਥੇ ਅੱਜ ਆਪਾਂ ਇਹ ਪ੍ਰੋਗਰਾਮ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬਾਂ ਦੇ ਸਮਰਪਿਤ ਜਿਹੜੇ ਘੋੜਸਵਾਰੀ ਦੇ ਆਪ ਜੀ ਨੇ ਜੋਰ ਦੇਖਣੇ ਨੇ ਨਾਲ ਹੀ ਗਤਕੇ ਦੇ ਜੋਰ ਦੇਖਣੇ ਨੇ ਉੱਥੇ ਹੀ ਜਿਹੜਾ 23 24 ਤੇ 25 ਨਵੰਬਰ ਨੂੰ ਜਿਹੜੇ ਆ ਸਾਬ੍ਹ ਸ੍ਰੀ ਗੁਰੂ ਤੇਗ ਬਹਾਦਰ ਤੇਗ ਬਹਾਦਰ ਸਿਮਰਿਆ ਘਰ ਨੋਂ ਨੇ ਦੇ ਆਵੈ ਧਾਏ ਸਭ ਥਾਈ ਹੋਏ ਤਹਾਏ ਸਾਬ੍ਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮੁੱਚੇ ਹੀ ਖਾਲਸੇ ਪੰਥ ਨੇ ਆਪਾਂ ਜਿਹੜਾ 23 24 25 ਨਵੰਬਰ ਨੂੰ ਉਹਨਾਂ ਦੇ ਸ਼ਹੀਦੀ ਦਿਹਾੜੇ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਭਾਈ ਦਿਆਲਾ ਜੀ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਨਾਲ ਹੀ ਜਿਹੜਾ ਐ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਉਹਨਾਂ ਦੇ 350 ਸਾਲਾ ਜਿਹੜੇ ਆਪਾਂ ਪ੍ਰਕਾਸ਼ ਪੁਰਬ ਜਿਹੜੇ ਗੁਰਤਾ ਗੱਦੀ ਜਿਹੜੇ ਦਿਵਸ ਨੇ ਉਹ ਵੀ ਆਪਾਂ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਮਨਾਉਣੇ ਨੇ ਹੁਣ ਜਿਹੜੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਆਪ ਜੀ ਨੂੰ ਜਿਹੜੇ ਜੰਗ ਜੂ ਕਰਤਬ ਦਿਖਾਉਣੇ ਨੇ ਨਾਲ ਹੀ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾ ਤਖਤ ਵੱਲੋਂ ਗੁਰਸੇਖ ਸੰਗਤਾਂ ਜਿਹੜੀਆਂ ਆਈਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਖਾਸ ਕਰਕੇ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਵਾਲੇ ਮਹਾਂਪੁਰਖ ਜਿਨ੍ਹਾਂ ਨੇ ਇਹ ਸਾਰੇ ਪ੍ਰਬੰਧ ਜਿਹੜੇ ਟਰਾਲੀਆਂ ਟਰੱਕ ਜਿਹੜੇ ਨੇ ਖੁੱਲੇ ਖੜਾ ਕੇ ਸਟੇਡੀਅਮ ਦਾ ਜਿਹੜਾ ਰੂਪ ਦਿੱਤਾ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਖਾਸ ਕਰਕੇ ਜਿਹੜੇ ਸਾਡੇ ਪੱਤਰਕਾਰ ਸਹਿਬਾਨ ਨੇ মিডিਆ ਵਾਲੇ ਤੇ ਜਾਂ ਆਪਣੇ ਲੋਕਲ ਪ੍ਰਸ਼ਾਸਨ ਹੈ ਸਿਵਲ ਪ੍ਰਸ਼ਾਸਨ ਹੈ ਪੁਲਿਸ ਵਾਲੇ ਨੇ ਸਾਰਿਆਂ ਦਾ ਆਇਆਂ ਗੁਰਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਕਰਤਾਰਪੁਰ ਕੋਈ ਡੋਰ ਮੰਗ ਨਹੀਂ ਕਰਦੇ ਖਾਲਸਾ ਹੁਕਮ ਕਰਦਾ ਕਿ ਉਹ ਸਾਡੇ ਹੀ ਕਿਉਂ ਬੰਦ ਕਰਦੇ ਨੇ ਸਾਡੇ ਬੰਦ ਕਿਉਂ ਕਰਦੇ ਆ ਹੋਰ ਸਾਰੇ ਖੁੱਲੇ ਹੋਏ ਤੇ ਖੋਲਣ ਆ ਬੰਦ ਕਰਨ ਵਾਸਤੇ ਕੋਰੀਡੋਰ ਥੋੜੀ ਬਣਾਇਆ ਹੁਣ ਤੇ ਜਿਹੜਾ ਜਲ ਵੀ ਆ ਕੇ ਚਲਿਆ ਗਿਆ ਤੇ ਹੁਣ ਉਹਨੂੰ ਤੁਰੰਤ ਜਿਹੜਾ ਖੋਲਿਆ ਜਾਵੇ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਆਪਾਂ ਮਨਾ ਰਹੇ ਆ ਤੇ ਸੈਂਟਰਲ ਸਰਕਾਰ ਨੂੰ ਚਾਹੀਦਾ ਉਹ ਜਿਹੜਾ ਆਪਣੇ ਕਰਤਾਰਪੁਰ ਦਾ ਲਾਂਘਾ ਉਹ ਤੁਰੰਤ ਜਿਹੜਾ ਖੋਲਿਆ ਜਾਣਾ ਚਾਹੀਦਾ ਵਾਇਸੁਰਜੀ ਕਾ ਖਾਲਸਾ ਵਾਇਸੁਰਜੀ ਕੀ ਫਤਿਹ

ਸਤਿ ਪੁਰ ਸਾਧੂ ਜੀ ਗੁਰੂ ਜਵਨ ਸਿੰਘ ਜੀ ਮਹਾਰਾਜ ਸਤਪੁਰਾਂ ਜੀ ਦੀਆਂ ਖੁਸ਼ੀਆਂ ਬਖਸ਼ਣਾਰੇ ਹੋ ਪਰਨੇ ਬੱਜ ਜਾਏਗਾ ਸਤਪੁਰਾਂ ਜੀ ਦੀ ਮਹਾਨ ਬਖਸ਼ਿਸ਼ ਸ਼ਰਮਤ ਕਿਰਪਾ ਸਤਕਾ ਜਗਤ ਗੁਰੂ ਧੰਤ ਸਤ ਗੁਰੂ ਸ਼੍ਰੀ ਦਰਪੰਨ ਖਦੇਸਰ ਜੀ ਮਹਾਰਾਜ ਸਤਪੁਰਾਂ ਜੀ ਦੇ ਪ੍ਰਕਾਸ਼ ਪਰ ਪੁਰਬ ਤੇ ਆਰ ਸੁਭਤੀਆਂ ਸਤਕਾ ਬੜੇ ਪ੍ਰੇਮ ਸਤਿਕਾਰ ਦੇ ਨਾਲ ਆਦਰੀਆਂ ਪਾਵੇ ਹੋ ਉਥੇ ਸਮੁੱਚਾ ਗੁਰੂਕਾ ਖਾਲਸਾ ਪੰਥ ਹਰ ਵਾਹੇ ਹਰ ਤਰ੍ਹਾਂ ਦੇ ਸੁਪਨਿਆਂ ਬਣੀ ਦੇ ਬੜੇ ਪ੍ਰੇਮ ਸਤਾਨ ਦਾ ਆ ਹੈ ਦਾਤਾ ਦਾ ਸੰਸਾਰ ਦੀਆਂ ਇਸ ਸਨਸਕਾਰ ਦੇ ਲਾਲ ਇਸ ਤਰ੍ਹਾਂ ਸਿਧਾਂਤਕਾ ਦਰਸ਼ਕਤਾ ਦਾ ਦਕਾਲਾ ਸਰਦੀ ਦੇ ਦਲਪਤ ਦਰਸ਼ਕਾਂ ਹਮ ਸਾਰੀ ਦੀ ਸਤਿ ਪ੍ਰੇਮ ਸਤਕਾਰ ਦੇ ਨਾਲ ਦਰਸ਼ਕਾਂ ਦੇ ਪਾਵੇ خالس پرتے درشن گرپنچ کا مہاراج بندر بابا گنگا سا صاحب جی ماں کر بابا گرو گوندھ ਸਰਕਾਰ ਦੇ ਬਾਬਾ ਸ਼ਮਸ ਸਿੰਘ ਜੀ ਦੇ ਬਾਰੇ ਬਹੁਤ ਸਖੂ ਬਾਬਾ ਦਾਜਤ ਸਿੰਘ ਢੀਂਗਾਂ ਵਾਲੇ ਬਾਬਾ ਬਲਬੀਰ ਸਿੰਘ ਜੀ ਸਿੱਕੇ ਵਾਲੇ ਬਾਬਾ ਜਗਦੀਪ ਸਿੰਘ ਜੀ ਸਤਾਰਨ ਮਰੀਆਂ ਵਾਲਾ ਬਾਬਾ ਕੰਪੀਰ ਸਿੰਘ ਜੀ ਘਾਲਸਾ ਵਾਲੇ ਬਹੁਤ ਬਾਬਾ ਬਲਬੀਰ ਸਿੰਘ ਜੀ ਖੇੜਨ ਵਾਲੇ ਬਹੁਤ ਸਖਾਹੀਆਂ ਪਾਣ ਦੇ ਪਾਸੇ ਦੇ ਦੌਰ ਬੜੇ ਦਰ ਸਰਕਾਰ ਦੇ ਅਨੁਸਾਰ ਮੇਰੀ ਪ੍ਰਗਟ ਦੇ ਸਭ ਦੀ ਮਹਾਰਾਜ ਸ਼ੁਰੂ ਕੀ ਕੋਸ਼ਵਾ ਸਰਬੰਦੋ ਦੇ ਸਤਿਕਾਰਯੋਗ ਪਰਿਵਾਰ ਇੰਦੇ ਸ੍ਰੀ ਗੁਰੂ ਸਾਹਿਬ ਦਾ ਇਸ ਸਤਾਰ ਤੋਂ ਸੰਗਤ ਕਰ ਸੰਗਤ ਪਰ ਸਾਹਿਬਾ ਮਹਾਰਾਜ ਸਤਿਗੁਰੂ ਜੀ ਦੀਆਂ ਬੇਅੰਤ ਬਖਸ਼ਾ ਰੋਹ ਦਾ ਖਾਲਸਾ ਮੇਰੇ ਰੋਹ ਹੈ ਸਾਥ ਸਾਥ ਸੇ ਮਹਾਨੋ ਦਾ ਆਸ ਜਿਤ ਤੈਲੀ ਕੇ ਪ੍ਰਸਾਦ ਜਿੱਦਾਂ ਵੀ ਬਲਗੀ ਪਰ ਸਾਹਿਬ ਦਾ ਸਾਥ ਸਤਿਗੁਰਾਂ ਜੀ ਦੇ ਰੋਹ ਤੇ ਪਰਿਸ਼ਖਾਲ ਸਦੀ ਪ੍ਰਸਾਦ ਦਾ ਬਹੁਤ ਬੜੀ ਇੱਜ਼ਤ ਦੀ ਭਾਵਨਾ ਔਰ ਦੀ ਸੇਧ ਸੰਹਾਰ ਜੀ ਕੋਲੋਂ ਅਮੀਰ ਅਰ ਆਂਡ ਦਾ ਦਾਤ ਲਾਜ ਸੀਕੇ ਬੰਤੀ ਸੰਗਤਿ ਪਿਛੇ ਹੋਤੇ ਸੌਂਦਿਆ ਦੀ ਦੌੜਾਂ ਦੇ ਸੌ ਤੋਂ ਕੌੜਿਆਂ ਦੇ ਉੱਪਰ ਚਾਰ ਚਾਰ ਘੋੜਿਆਂ ਦੇ ਪਰਸਵਾਰ ਹੋ ਕੇ ਚੁੱਕੇ ਲਾਲ ਅਨਸਾਰੀਆਂ ਸੰਗਤਾਂ ਦਾ ਦਰਸ਼ਨ ਕਰ ਰਹੇ ਹਨੁਕੇ ਲਾਲ ਗੁਰੂਕੀਆਂ ਲਾਲੀਆਂ ਅੰਧ ਸਿੰਘ ਭੁਜਾ ਸਭ ਆ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾ ਰਹੇ ਬਦੁਰਤ ਬੰਦੂਆ ਕਿਚੜੀ ਚਾਹੇ ਮੋਰੀ ਸੋਹ ਮਹਾਰਾਜ ਫਤਮਤ ਸਾਈ ਨਗਰੀ ਸਰਬਸਤ ਜੀ ਦੇ ਪਾਵਨ ਅਸਤਰ ਧਰਤ ਸਮਤ ਦਾ ਦਰਵਾਜ਼ਾ ਖਾਲਸਾ ਪੰਥ ਮਹੱਲੇ ਖੰਡੇ ਆ ਪਰ ਸਰਕਾਰ ਦੇ ਨਾਲ ਸਾਧ ਸੰਗਤਾਂ ਦਰਸ਼ਕਦਾਰੇ ਕਾਗ ਦੋ ਅੱਜ ਆ ਮਹਾਰਾਜ ਸਤਿਗੁਰੂ ਜੀ ਨੇ ਬਹੁਤ ਬਖਸ਼ਿਆ ਕੀਤਾ ਹਰ ਸਤਿ ਪ੍ਰਤਾ ਦਰਸ਼ਕਦਾਰੇ ਆਪ ਸਾਧੀਆਂ ਸੰਗਤਾਂ ਨੂੰ ਬਹੁਤ ਬਹੁਤ ਖਾਲਸਾ ਖਾਲਸਾ ਦਰੋ ਹੁੰਦੇ ਖਾਸ ਹਰ ਸਤਿ ਪਰਮ ਸਰਦਾਰਵਾਸ

ਸਤਪੁਰਾ ਦੀ ਮਹਾਨ ਸਤਿ ਸ੍ਰੀ ਅਕਾਲ ਰਹਿ ਜਾਂਦਾ ਪਿੱਛੇ ਹੈ ਨਾ ਉਸੇ ਕਾਗੇ ਬੱਟਣਾ ਤੇ ਸੇਰਾ ਲਈ ਬੰਨ ਲਾ ਕੇ ਸੰਕਲਪਾਤੀ ਕੰਮ ਕਰਦੇ ਸੱਜਿਆ ਗੁਰੂ ਵਾਲੇ ਪੰਤਰੀ ਕੋ ਨਾਦਿਕ ਦੇ ਸਭ ਸੰਕਲਪਾਤੀ ਮਹਾਰਾਜ ਜਿਨ੍ਹਾਂ ਸਤਪੁਰਾ ਦੀ ਮੇ ਭੁੱਲੇ ਪਰਖਿਆਂ ਨੂੰ ਸੱਜੇ ਰਸਤੇ ਤੇ ਪਾਇਆ ਸਰ ਸ੍ਰੀਮਾਨ ਸੇਵਾਦਾਰ ਸੇਵਾ ਮਾਰਾ ਮਹਾਰਾਜਾਂ ਦੇ ਮਾਲਕ ਮਾਲਕ ਜੋਹਸੇਬ ਸੇਵਾ ਮਾਰਾ ਸਪੂਰਨ ਜੀ ਬਾਦੂ ਦੇ ਬਾਬਰ ਤੁਸਤ ਤਾਂ ਦੇ ਮਰਦਿਆਂ ਨੂੰ ਉਠਾਰਨ ਦੇ ਵਾਸਤੇ ਅਸੇ ਬਾਨੀ ਧਰਤੀ ਬਾਣੀ ਆਈ ਜੀ ਸਗਲੀ ਦਿੱਕ ਮਟਾਈ ਸਤਿਗੁਰ ਮਹਾਰਾਜ ਦੀ ਦਿਵਾਲੀ ਮਾਰੇ ਦੀ ਗੁਜਾਰੀ ਐਸੇ ਸਤਿਗੁਰ ਸ੍ਰੀ ਨਾਨਕ ਜੀ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰਾਂ ਦੀ ਪ੍ਰਕਾਸ਼ ਉਪਰਕ ਆਵ ਅਕਤ 29 ਸਤੰਬਰ ਦੇ ਦਿਨ ਸਾਰਿਆਂ ਦੇ ਨਾਮ ਹਾਜ਼ਰ ਸਾਰਿਆਂ ਦੇ ਨਾਲ ਹੋਰ ਨਹੀਂ ਝਾਂਦੇ ਨਾਲ ਝਾਂਨਾ ਰੋਗਤਾਇਆ ਬੜੇ ਪਿਆਰ ਨਾਲ ਸਾਜ ਸੰਤਾ ਬਹਾਰ ਸੰਤਾਨਾਂ ਦੇ ਸੰਗਤਿਓ ਸੰਗਤਿ ਬੜੇ ਧਿਆਨ ਨਾਲ ਪੁੱਛਿਓ ਕਰਕੇ ਤੁਹਾਡੇ ਅੰਤਿਕਾ ਦੌੜਾਂ ਦੇ ਦਰਸ਼ਕਦਾਰੇ ਕਰਿਓ ਹਰਨਾਂ ਖਾਲਸੇ ਪਰਦੇ ਅਵਸਾਰੀਆਂ ਸੰਤਾਨਾਂ ਨੂੰ ਦਰਸ਼ ਬਤਾਰੇ ਹੋ ਰਹੇ ਇਹ ਉਹ ਠੀਕ ਹੋਈਓ ਬਾਰੇ ਗ੍ਰੰਥ ਸੁਣਾਉਣ ਨਾਲ ਸਾਈਂ ਤੇ ਨੌਂ ਕਰਾਏ ਸਭ ਸਿੱਖਣ ਤੋਂ ਸਤਿ भए ਜਰਦੇ ਪਏ ਸਜਾਏ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਨੇ ਬਹੁਤ ਰਸਤੋਂ ਪਾਇਆ ਦੀਨ ਦਿਆਲ ਸਤਗੁਰੂ ਤਾਰਨਾਰ ਸੰਤ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਤਿਗੁਰਾਂ ਜੀ ਮਹਾਨਿਆਂ ਵਿੱਚ ਤਾਂ ਪਰੇ ਭਾਈ ਚਾਰ ਆਗੇ ਇਕੱਠੇ ਭਾਈ ਚਾਰ ਆਉਂਦੇ ਇਕੱਠੇ ਆ ਦੇ ਇਸ ਉਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਗੁਰੂ ਦੀਆਂ लाਡਲੀਆਂ ਨਿਹੰਗ ਸਿੰਘ ਫੌਜਾਂ ਉੱਥੇ ਹੀ ਸੰਤ ਬਾਬਾ ਬਲਬੀਰ ਸਿੰਘ ਜੀ ਮਹਾਂਪੁਰਖ ਜਿਹੜੇ ਨੇ ਪਾਰਲੀਮੈਂਟ ਮੈਂਬਰ ਜਿਹੜੇ ਨੇ ਤੇ ਉੱਥੇ ਹੀ ਸਾਰੇ ਸਾਡੇ ਨਿਸ਼ਾਨ ਚੀਤ ਸਿੰਘ ਨਗਾਰ ਚੀਤ ਸਿੰਘ ਘੋੜਸਵਾਰ ਫੌਜਾਂ ਸਾਰੇ ਤਰਨੇ ਦਲਾਂ ਦੇ ਮੁਖੀ ਸਾਰਿਆਂ ਨੂੰ ਗੱਜ ਕੇ ਫਤਿਹ ਚਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਹੀ ਗੁਰੂਧੀਆਂ ਲੜਦੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਸਾਰੇ ਦਲਾਂ ਪੰਥਾਂ ਦੇ ਮੁਖੀਆਂ ਵੱਲੋਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ 556ਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜਿੱਥੇ ਅੱਜ ਆਪਾਂ ਸੁਲਤਾਨਪੁਰ ਲੋਧੀ ਵਿਖੇ ਐ ਗੁਰੂ ਦੀਆਂ ਲਾਡਲੀਆਂ ਫੌਜਾਂ ਜਿੱਥੇ ਕੱਲ ਜਿਹੜੇ ਐ ਪਰਸੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਵਿਸ਼ਾਲ ਨਗਰ ਕੀਰਤਨ ਸਜਾਏ ਕੱਲ ਸੰਤ ਬਾਬਾ ਬਲਬੀਰ ਸਿੰਘ ਐ ਸੀਚੇਵਾਲ ਵਾਲੇ ਮਹਾਂਪੁਰਖਾਂ ਨੇ ਜਿਹੜੇ ਨਗਰ ਕੀਰਤਨ ਸਜਾਏ ਅੱਜ ਮਹੱਲਾ ਜਿਹੜਾ ਇਹ ਸ਼ੁਰੂਆਤ ਨਿਹੰਗ ਸਿੰਘ ਫੌਜਾਂ ਕਰਦੀਆਂ ਨੇ ਤੇ ਸਮਾਪਤੀ ਦੇ ਵੀ ਪ੍ਰੋਗਰਾਮ ਜਿਹੜੇ ਨਿਹੰਗ ਸਿੰਘ ਫੌਜਾਂ ਵੱਲੋਂ ਕੀਤੇ ਜਾਂਦੇ ਨੇ ਅੱਜ ਜਿਹੜਾ ਵਿਸ਼ਾਲ ਮਹੱਲਾ ਤਨਤਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ਪੁਰ ਬਾਣੂ ਸਮਰਪਿਤ ਵਿਸ਼ਾਲ ਮਹੱਲਾ ਜਿਹੜਾ ਸਾਰੀਆਂ ਨਹ ਹੰਗਸੰਗ ਜਥੇਬੰਦੀਆਂ ਜਿਹਦੇ ਵਿੱਚ ਦਲਪੰਥ ਬਾਬਾ ਵਿਧੀ ਚੰਦ ਜੀ ਬਾਬਾ ਅਵਤਾਰ ਸਿੰਘ ਜੀ ਬਾਬਾ ਸੰਤ ਬਾਬਾ ਜੋਗਾ ਸਿੰਘ ਜਥੇਦਾਰ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾ ਵਾਲੇ ਉੱਥੇ ਹੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ ਬਾਬਾ ਬਲਦੇਵ ਸਿੰਘ ਵੱੱਲਾ ਜੀ ਬਾਬਾ ਆਪਣੇ ਮਹਿਤਾ ਚੌਂਕ ਵਾਲੇ ਬਾਬਾ ਬਲਵਿੰਦਰ ਸਿੰਘ ਜੀ ਬਾਬਾ ਰਗਵੀਰ ਸਿੰਘ ਜੀ ਖਿਆਲੇ ਵਾਲੇ ਮੜੀਆਂ ਵਾਲੇ ਮਹਾਪੁਰਖ ਸਾਰੇ ਹੀ ਮਹਾਪੁਰਖ ਬਾਬਾ ਮਨਮੋਨ ਸਿੰਘ ਜੀ ਬਾਰਨ ਵਾਲੇ ਸਾਰੇ ਜਿੱਥੇ ਬਾਬਾ ਰਾਜਾ ਰਾਜ ਸਿੰਘ ਜੀ ਬਾਬਾ ਰਾਜਾ ਰਾਜ ਸਿੰਘ ਜੀ ਤੇ ਜਲੰਧਰ ਵਾਲੇ ਬਾਬਾ ਜੀ ਨਰਿੰਦਰ ਸਿੰਘ ਜੀ ਬਾਬਾ ਨਰਿੰਦਰ ਸਿੰਘ ਜੀ ਦਵਿੰਦਰ ਸਿੰਘ ਜੀ ਬਾਬਾ ਕੁਲਵਿੰਦਰ ਸਿੰਘ ਜੀ ਬਾਬਾ ਇੰਦਰ ਸਿੰਘ ਜੀ ਬਾਬਾ ਪ੍ਰਗਟ ਸਿੰਘ ਜੀ ਬਾਬਾ ਚੜਸ ਸਿੰਘ ਜੀ ਸਾਰੇ ਹੀ ਮਹਾਪੁਰਖ ਜਿਹੜੇ ਇੱਥੇ ਹਾਜ਼ਰੀਆਂ ਲਵਾ ਰਹੇ ਨੇ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਮਹੱਲੇ ਦੀਆਂ ਤਨਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਵਧਾਈਆਂ ਜਿੱਥੇ ਅੱਜ ਆਪਾਂ ਇਹ ਪ੍ਰੋਗਰਾਮ ਜਿਹੜਾ ਤਨਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬਾਂ ਦੇ ਸਮਰਪਿਤ ਜਿਹੜੇ ਘੋੜਸਵਾਰੀ ਦੇ ਆਪ ਜੀ ਨੇ ਜੋਰ ਦੇਖਣੇ ਨੇ ਨਾਲ ਹੀ ਗਤਕੇ ਦੇ ਜੋਰ ਦੇਖਣੇ ਨੇ ਉੱਥੇ ਹੀ ਜਿਹੜਾ 23 24 ਤੇ 25 ਨਵੰਬਰ ਨੂੰ ਜਿਹੜੇ ਆ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਤੇਗ ਬਹਾਦਰ ਸਿਮਰਿਆ ਕਰ ਨੋਂ ਨੇਦੇ ਆਵੇ ਤਾਂ ਇਹ ਸਭ ਥਾਈ ਹੋਏ ਤਾਂ ਹਾਏ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮੁੱਚੇ ਹੀ ਖਾਲਸੇ ਪੰਥ ਨੇ ਆਪਾਂ ਜਿਹੜਾ 23 24 25 ਨਵੰਬਰ ਨੂੰ ਉਹਨਾਂ ਦੇ ਸ਼ਹੀਦੀ ਦਿਹਾੜੇ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਭਾਈ ਦਿਆਲਾ ਜੀ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਨਾਲ ਹੀ ਜਿਹੜਾ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਉਹਨਾਂ ਦੇ 350 ਸਾਲਾ ਜਿਹੜੇ ਆਪਾਂ ਪ੍ਰਕਾਸ਼ ਪੁਰਬ ਜਿਹੜੇ ਗੁਰਤਾ ਗੱਦੀ ਜਿਹੜੇ ਦਿਵਸ ਨੇ ਉਹ ਵੀ ਆਪਾਂ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਮਨਾਉਣੇ ਨੇ ਹੁਣ ਜਿਹੜੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਆਪ ਜੀ ਨੂੰ ਜਿਹੜੇ ਜੰਗ ਜੂ ਕਰਤਬ ਦਿਖਾਉਣੇ ਨੇ ਨਾਲ ਹੀ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾ ਤਖਤ ਵੱਲੋਂ ਗੁਰਸੇਖ ਸੰਗਤਾਂ ਜਿਹੜੀਆਂ ਆਈਆਂ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਖਾਸ ਕਰਕੇ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਮਹਾਂਪੁਰਖ